ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਨਵਾਂ ਵਿਸ਼ਾ ਆਰੰਭ ਕਰਦੇ ਹਾਂ, ਉਹ ਹੈ ਅਰਦਾਸ। ਤੋ ਗੁਰਸਿੱਖ ਲਈ ਜਿੱਥੇ ਗੁਰਬਾਣੀ ਦਾ ਪਾਠ ਕਰਨਾ, ਗੁਰਬਾਣੀ ਦੀ ਵਿਚਾਰ ਕਰਨੀ, ਗੁਰਬਾਣੀ ਦੇ ਅਰਥ ਵਿਚਾਰ ਪੜ੍ਹ ਕੇ ਅਮਲਾਂ 'ਚ ਲਿਆਉਣਾ ਬੜਾ ਜ਼ਰੂਰੀ ਹੈ। ਆਤਮਿਕ ਜੀਵਨ, ਉੱਚਾ ਆਚਰਣਿਕ ਜੀਵਨ ਜਿਉਣਾ, ਸੱਭਿਆਚਾਰਕ ਜੀਵਨ ਜਿਉਣਾ ਜਿੱਥੇ ਗੁਰਸਿੱਖ ਦਾ ਧ- ਧਰਮ ਮੰਨਿਆ ਗਿਆ, ਉੱਥੇ ਨਾਲ ਹੀ ਨਾਲ ਇਹਨਾਂ ਸਾਰੀਆਂ ਪ੍ਰਾਪਤੀਆਂ ਲਈ, ਇਹਦੇ ਵਿੱਚ ਸਫਲਤਾ ਪ੍ਰਾਪਤ ਕਰਨ ਦੇ ਲਈ ਕੇਵਲ ਆਪਣੀ ਮਨ ਬੁੱਧੀ ਤੇ ਭਰੋਸਾ ਕਰ ਲੈਣਾ ਜਾਂ ਆਪਣੀ ਸਮਰੱਥਾ ਤੇ ਭਰੋਸਾ ਕਰ ਲੈਣਾ, ਇਹ ਵੀ ਗੁਰਮਤਿ ਦਾ ਸਿਧਾਂਤ ਨਹੀਂ, ਬਲਕਿ ਹਰ ਆਪਣੇ ਕਾਰਜ ਪਿੱਛੇ ਉਸ ਪ੍ਰਭੂ ਦੀ ਮਿਹਰ, ਪ੍ਰਭੂ ਦੀ ਨਜ਼ਰ ਕਰਮ ਦਾ ਪ੍ਰਾਪਤ ਹੋ ਜਾਣਾ, ਇਹ ਬੜਾ ਜ਼ਰੂਰੀ ਹੈ। ਇਸ ਲਈ ਹਰ ਸਿੱਖ ਬਾਵਜੂਦ ਇਸ ਦੇ ਕਿ ਉਹ ਪੂਰੀ ਕੋਸ਼ਿਸ਼ ਕਰਦਾ ਹੈ ਕਿ ਮੈਂ ਆਪਣੇ ਮਨ ਨੂੰ ਸੰਭਾਲ ਸਕਾਂ, ਆਚਰਣਿਕ ਤੌਰ ਤੇ ਮੇਰਾ ਆਤਮਿਕ ਜੀਵਨ ਉੱਚਾ ਹੋ ਸਕੇ, ਆਤਮਿਕ ਗੁਣਾਂ ਦੀ ਮੈਂ ਸੰਭਾਲ ਕਰਾਂ, ਔਗੁਣਾਂ ਤੋਂ ਬਚਾਂ, ਬਾਵਜੂਦ ਇਸ ਦੇ ਵੀ ਉਹ ਭਰੋਸਾ ਆਸਰਾ ਪਰਮਾਤਮਾ ਦਾ ਲੈਂਦਾ ਹੈ ਕਿ ਇਸ ਸਾਰੇ ਵਿੱਚ ਸਫਲਤਾ ਜਿਹੜੀ ਹੈ ਉਹ ਪ੍ਰਭੂ ਦੀ ਹੋਵੇਗੀ, ਪ੍ਰਭੂ ਦੀ ਮਿਹਰ ਹੋਵੇਗੀ ਤਾਂ ਮੈਂ ਸਫਲ ਹੋ ਸਕਾਂਗਾ। ਇਸ ਲਈ ਅਰਦਾਸ ਦੀ ਬਹੁਤ ਵੱਡੀ ਮਹੱਤਤਾ ਹੈ ਸਿੱਖ ਪੰਥ ਦੇ ਵਿੱਚ। ਤੋ ਅਰਦਾਸ ਜਿਹੜਾ ਇਹ ਸ਼ਬਦ ਹੈ, ਫਾਰਸੀ ਵਿੱਚ ਇਹਦੇ ਅਰਥ ਹਨ ਅਰਜ਼ ਦਾਸ਼ਤ, ਭਾਵ ਕਿਸੇ ਅੱਗੇ ਕੋਈ ਆਪਣੀ ਮੰਗ, ਆਪਣੀ ਜ਼ਰੂਰਤ ਦੇ ਲਈ ਅਰਦਾਸ ਬੇਨਤੀ ਕਰਨੀ। ਉਹ ਅਰਜ਼ਦਾਸ਼ਤ ਲਿਖਤੀ ਵੀ ਹੋ ਸਕਦੀ ਹੈ ਦਰਖਾਸਤ ਦੇ ਰੂਪ ਵਿੱਚ, ਤੇ ਉਹ ਜ਼ੁਬਾਨੀ ਵੀ ਹੋ ਸਕਦੀ ਹੈ ਅਰਜ਼ਦਾਸ਼ਤ। ਇਸ ਤਰ੍ਹਾਂ ਸੰਸਕ੍ਰਿਤ ਦੇ ਵਿੱਚ ਮਨੋਕਾਮਨਾ ਦੀ ਪੂਰਤੀ ਲਈ ਸੱਚੇ ਹਿਰਦੇ ਤੋਂ ਜਿਹੜੀ ਕੋਈ ਬੇਨਤੀ ਕੀਤੀ ਜਾਂਦੀ ਹੈ ਆਪਣੇ ਕਿਸੇ ਇਸ਼ਟ ਅੱਗੇ, ਉਸ ਨੂੰ ਵੀ ਅਰਦਾਸ ਕਹਿੰਦੇ ਨੇ। ਤੋ ਅਸੀਂ ਯਤਨ ਕਰਦੇ ਹਾਂ ਜ਼ਿੰਦਗੀ ਦੇ ਵਿੱਚ ਕਿ ਅਸੀਂ ਜਿਸ ਪਰਮਾਤਮਾ ਤੋਂ ਵਿਛੜੇ ਹਾਂ ਉਹਨੂੰ ਰਿਅਲਾਈਜ਼ ਕਰ ਸਕੀਏ, ਉਸ ਨੂੰ ਮਹਿਸੂਸ ਕਰ ਸਕੀਏ, ਉਸ ਦਾ ਅਨੁਭਵ ਕਰ ਸਕੀਏ ਔਰ ਉਹ ਤਾਂ ਉਸ ਪ੍ਰਭੂ ਦੇ ਗੁਣਾਂ ਨੂੰ ਵਿਚਾਰਦੇ ਹੋਏ ਉਹਨਾਂ ਗੁਣਾਂ ਦੇ ਧਾਰਨੀ ਹੋ ਸਕੀਏ। ਇਹ ਅਸੀਂ ਕੋਸ਼ਿਸ਼ ਕਰਨੀ ਹੈ ਦਿਨ ਰਾਤ। ਸਿੱਖ ਪੰਥ ਦੀ ਜਿਹੜੀ ਰਹਿਤ ਬਹਿਤ ਹੈ, ਉਹ ਸਾਰੀ ਇਸੇ ਪਾਸੇ ਸਿੱਖ ਨੂੰ ਪ੍ਰੇਰਦੀ ਹੈ ਕਿ ਰਹਿਤ ਬਹਿਤ ਵਾਲਾ ਉੱਚਾ ਸੁੱਚਾ ਗੁਰਸਿੱਖੀ ਜੀਵਨ ਉਹ ਜੀਵੇ। ਪਰ ਕਈ ਦਫਾ ਬੰਦੇ ਦੇ ਸੌ ਯਤਨ ਕੀਤਿਆਂ ਉਹ ਕਈ ਦਫਾ ਕਾਮਯਾਬ ਨਹੀਂ ਹੁੰਦਾ, ਕਿਉਂਕਿ ਇਹ ਜਿਹੜਾ ਜੀਵਾਤਮਾ ਅੱਜ ਇਸ ਸਰੀਰ ਵਿੱਚ ਹੈ, ਗੁਰਬਾਣੀ ਅਨੁਸਾਰ ਇਹ ਅਨੇਕਾਂ ਜੂਨਾਂ ਭੋਗ ਕੇ ਆਇਆ ਹੈ, ਕਈਆਂ ਸਰੀਰਾਂ ਤੋਂ ਗੁਜ਼ਰ ਕੇ ਆਇਆ ਹੈ। ਉੱਥੇ ਵੱਖ-ਵੱਖ ਸੁਭਾਅ, ਵੱਖ-ਵੱਖ ਕਰਮ, ਵੱਖ-ਵੱਖ ਸੰਸਕਾਰਾਂ ਦਾ ਮਾਲਕ ਬਣਿਆ ਰਿਹਾ। ਉਹ ਪਿਛਲਾ ਸੁਭਾਅ ਸੰਸਕਾਰ ਜਿਹੜੇ ਨੇ, ਕਈ ਦਫਾ ਉਹ ਆਪਣੀ ਮਰਜ਼ੀ ਨਾਲ, ਅਸੀਂ ਮਨ ਮਰਜ਼ੀ ਨਾਲ ਜਾਂ ਆਪਣੇ ਯਤਨ ਨਾਲ ਕਈ ਵਾਰ ਕਿਸੇ ਵਿੱਚ ਸਫਲ ਨਹੀਂ ਹੁੰਦੇ, ਕਿਸੇ ਮੰਗ ਵਿੱਚ, ਕੋਈ ਮੰਗ ਪੂਰੀ ਕਰਨ ਵਿੱਚ ਜਾਂ ਕੋਈ ਆਪਣੀ ਉਮੀਦ ਵਿੱਚ ਅਸੀਂ ਸੁਰਖਰੂ ਨਹੀਂ ਹੋ ਸਕਦੇ, ਚੰਗੀ ਤਰ੍ਹਾਂ ਕਾਮਯਾਬ ਨਹੀਂ ਹੋ ਸਕਦੇ, ਕਿਉਂਕਿ ਉਹ ਸੰਸਕਾਰ ਰੁਕਾਵਟ ਪਾਉਂਦੇ ਨੇ।
ਤੇ ਜਦੋਂ ਰੱਬ ਦੀ ਮਿਹਰ ਹੁੰਦੀ ਹੈ, ਉਹ ਵੀ ਉਹ ਵੀ ਦਾ ਵੀ ਜ਼ਿਕਰ ਹੈ, ਪੂਰਬਲੇ ਕਰਮ ਅੰਕੁਰ ਜਬ ਪ੍ਰਗਟੈ, ਭੇਟਿਓ ਪੁਰਖ ਰਸਿਕ ਬੈਰਾਗੀ। ਪੂਰਬਲੇ ਕਰਮ ਜਦੋਂ ਪ੍ਰਗਟ ਹੁੰਦੇ ਨੇ ਤੇ ਉਦੋਂ ਸਤਿਗੁਰ ਦਾ ਮੇਲ ਹੁੰਦਾ ਹੈ ਤੇ ਉਸ ਪਰਮਾਤਮਾ ਦਾ ਮੇਲ ਵੀ ਹੋ ਜਾਂਦਾ ਹੈ। ਇਸ ਦਾ ਮਤਲਬ ਹੈ ਕਿ ਪੂਰਬਲੇ ਕਰਮਾਂ ਦਾ ਬੜਾ ਭਾਰੀ ਯੋਗਦਾਨ ਹੈ ਸਾਡੇ ਜੀਵਨ ਦੇ ਵਿੱਚ। ਤੋ ਪਿਛਲੇ ਜੀਵਨ ਜੋ ਅਸੀਂ ਗੁਜ਼ਾਰਿਆ ਹੈ, ਉਹ ਜੋ ਪ੍ਰਭਾਵ ਅਸੀਂ ਮਨ ਨੇ ਕਬੂਲ ਕਰ ਲਏ ਹੋਏ ਨੇ, ਉਹਨਾਂ ਤੋਂ ਮੁਕਤ ਹੋਣ ਦੇ ਲਈ ਜਿੱਥੇ ਯਤਨ ਕਰਨਾ ਹੈ, ਉੱਥੇ ਨਾਲ ਨਾਲ ਪਰਮਾਤਮਾ ਅੱਗੇ ਅਰਦਾਸ ਬੇਨਤੀ ਵੀ ਕਰਨੀ ਹੈ। ਕਈ ਵਾਰੀ ਅ, ਅਸੀਂ ਇਹ ਸਵਾਲ ਖੜ੍ਹਾ ਕਰਦੇ ਹਾਂ ਕਿ ਜੀ ਅਰਦਾਸ ਪੂਰੀ ਹੁੰਦੀ ਹੈ? ਕੋਈ ਹਸਤੀ ਹੈ ਜਿਹਦੇ ਅੱਗੇ ਅਰਦਾਸ ਕੀਤੀ ਜਾ ਸਕਦੀ ਹੈ, ਉਹ ਸਾਡੀ ਅਰਦਾਸ ਸੁਣਦਾ ਹੈ ਔਰ ਕਿਆ ਅਰਦਾਸ ਪੂਰੀ ਹੁੰਦੀ ਹੈ? ਇਹ ਤੇ ਬਾਅਦ ਦੀ ਗੱਲ ਹੈ ਵੀ ਅਰਦਾਸ ਪੂਰੀ ਹੁੰਦੀ ਹੈ ਜਾਂ ਨਹੀਂ ਹੁੰਦੀ, ਜਾਂ ਕਿਹੜੀ ਅਰਦਾਸ ਪੂਰੀ ਹੁੰਦੀ ਹੈ, ਕਿਹੜੀ ਨਹੀਂ ਹੁੰਦੀ, ਕਿਹੜੀ ਹੋ ਸਕਦੀ ਹੈ, ਕਿਹੜੀ ਨਹੀਂ ਹੋ ਸਕਦੀ, ਜਾਂ ਕਿਸ ਚੀਜ਼ ਦੀ ਅਰਦਾਸ ਕੀਤੀ ਜਾ ਸਕਦੀ ਹੈ, ਕਿਹਦੀ ਮੰਗ ਕੀਤੀ ਜਾ ਸਕਦੀ, ਕਿਹਦੀ ਮੰਗ ਨਹੀਂ ਕੀਤੀ ਜਾ ਸਕਦੀ। ਇਹ ਵੀ ਵਿਚਾਰਨਯੋਗ, ਵਿਚਾਰਨ ਗੋਚਰੇ ਵਿਸ਼ਾ ਵਿਸ਼ੇ ਵਿੱਚ ਇਹ ਇਸ ਦਾ ਇੱਕ ਭਾਗ ਰਹੇਗਾ। ਇਹ ਇੱਕ ਆਪਣੇ ਆਪ ਵਿੱਚ ਬੜੀ ਵੱਡੀ ਗੱਲ ਹੈ ਕਿ ਜੇ ਸਾਡਾ ਮਨ ਇਹ ਮਹਿਸੂਸ ਕਰੇ ਕਿ ਮੈਂ ਅਰਦਾਸ ਕਰਾਂ, ਇਹ ਆਪਣੇ ਆਪ ਹੀ ਅਰਦਾਸ ਪੂਰੀ ਹੋਏ ਨਾ ਹੋਏ ਬਾਅਦ ਦੀ ਗੱਲ ਹੈ, ਪਰ ਮਨ ਅਰਦਾਸ ਲਈ ਤਿਆਰ ਹੋ ਜਾਵੇ, ਸਾਨੂੰ ਇਹ ਮਹਿਸੂਸ ਹੋਵੇ ਕਿ ਮੈਨੂੰ ਅਰਦਾਸ ਕਰਨ ਦੀ ਲੋੜ ਹੈ, ਆਪਣੇ ਆਪ ਵਿੱਚ ਇਹ ਬੜੀ ਵੱਡੀ ਉਪਲਬਧੀ ਹੈ। ਕਿਉਂ? ਇਹ ਚੀਜ਼ ਮਨ ਵਿੱਚ ਆਉਣ ਨਾਲ ਬੰਦਾ ਆਪਣੇ ਆਪ ਨੂੰ ਤੁੱਛ ਅਸਮਰੱਥ ਸਮਝਦਾ ਹੈ ਕਿ ਮੈਂ ਸਰਬ ਕਲਾ ਸਮਰੱਥ ਨਹੀਂ ਹਾਂ, ਸਰਬ ਕਲਾ ਸਮਰੱਥ ਮੇਰੇ ਤੋਂ ਉੱਪਰ ਕੋਈ ਹੋਰ ਹਸਤੀ ਹੈ। ਉਸ ਮਹਾਨ ਹਸਤੀ ਦਾ ਵਿਸ਼ਵਾਸ ਮਨ ਵਿੱਚ ਪੈਦਾ ਹੁੰਦਾ ਹੈ, ਉਹਦੇ ਪ੍ਰਤੀ ਇੱਕ ਪ੍ਰਤੀਤ ਪੈਦਾ ਹੁੰਦੀ ਹੈ ਕਿ ਕੋਈ ਹੈ ਉੱਪਰ ਮੇਰੇ ਸਿਰ ਤੇ ਕੋਈ ਹਸਤੀ ਜਿਹੜਾ ਮੇਰੇ ਕਾਰਜ ਸਫਲ ਕਰ ਸਕਦੀ ਹੈ, ਮੇਰੇ ਮਨੋਕਾਮਨਾਵਾਂ ਨੂੰ ਸਫਲ ਕਰ ਸਕਦੀ ਹੈ। ਤੋ ਇੱਥੇ ਤੇ ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਸੋ- ਕਹਿੰਦੇ ਨੇ ਕਿ ਇਨਸਾਨ ਸਰਬ ਕਲਾ ਸਮਰੱਥ ਸੀ, ਬੰਦਾ ਕੁਝ ਵੀ ਚਾਹੇ ਕਰ ਸਕਦਾ ਹੈ, ਮਿਹਨਤ ਕਰਕੇ ਕੁਝ ਵੀ ਬਣ ਸਕਦਾ ਹੈ, ਕੁਝ ਵੀ ਕਰ ਸਕਦਾ ਹੈ। ਇਸ ਤੋਂ ਉੱਪਰ ਹੋਰ ਕੋਈ ਐਸੀ ਸ਼ਕਤੀ ਵਕਤੀ, ਕੋਈ ਪਰਮਾਤਮਾ, ਕੋਈ ਚੀਜ਼ ਨਹੀਂ ਹੈ ਜਿਹੜਾ ਕੋਈ ਅਰਦਾਸਾਂ ਸੁਣਦਾ ਹੈ ਜਾਂ ਜਿਹੜਾ ਕੁਝ ਕਰ ਸਕਦਾ ਹੈ, ਸਵਾਰ ਸਕਦਾ ਹੈ, ਉਹਦਾ ਕੋਈ ਵੀ ਦਖਲ ਨਹੀਂ ਹੈ। ਬੰਦੇ ਨੂੰ ਰੱਬ ਨੇ ਸਾਰੀ ਸਮਰੱਥਾ ਦਿੱਤੀ ਹੈ, ਅਕਲ ਬੁੱਧੀ ਵੀ ਦਿੱਤੀ ਹੈ ਨਿਰਣਾ ਕਰਨ ਲਈ, ਵਿਵੇਕ ਬੁੱਧ ਦਿੱਤੀ ਹੈ, ਭਲਾ ਕੀ ਹੈ, ਬੁਰਾ ਕੀ ਹੈ, ਇਹ ਵੀ ਸਮਰੱਥਾ ਇਨਸਾਨ ਨੂੰ ਦਿੱਤੀ ਹੈ। ਲਿਹਾਜ਼ਾ ਇਨਸਾਨ ਸਰਬ ਕਲਾ ਸਮਰੱਥ ਹੈ, ਇਹ ਸਭ ਕੁਝ ਕਰ ਸਕਦਾ ਹੈ, ਇਸ ਨੂੰ ਕਿਸੇ ਅੱਗੇ ਬੇਨਤੀ ਕਰਨ ਦੀ ਲੋੜ ਨਹੀਂ। ਹਾਂ, ਪ੍ਰੈਕਟੀਕਲੀ ਜਿਸ ਕੰਮ ਵਿੱਚ ਸਫਲ ਹੋਣਾ ਹੈ, ਉਹਦੇ ਵਾਸਤੇ ਮਿਹਨਤ ਕਰਨੀ ਪਏਗੀ। ਕਈਆਂ ਦਾ ਇਹ ਖਿਆਲ ਹੈ। ਕੁਝ ਹੱਦ ਤੱਕ ਗੱਲ ਠੀਕ ਵੀ ਹੈ ਕਿ ਜਿਸ ਕੰਮ ਨੂੰ ਅਸੀਂ ਕਰਨਾ ਚਾਹੁੰਦੇ ਹਾਂ, ਉਹਦੇ ਲਈ ਹੱਥ ਪੈਰ ਅਸੀਂ ਲਾਉਣੇ ਨੇ, ਕਿਉਂਕਿ ਪਰਮਾਤਮਾ ਨਿਰੰਕਾਰ ਰੂਪ ਹੈ, ਉਸ ਦਾ ਆਕਾਰ ਰੂਪ ਇਹ ਅਸੀਂ ਹਾਂ, ਸਰੀਰ ਸਾਡੇ ਇਹ ਉਸ ਦਾ ਆਕਾਰ ਰੂਪ ਹੈ। ਇਹ ਸਰੀਰ ਉਸ ਰੱਬੀ ਸ਼ਕਤੀ ਨਾਲ ਹੀ ਕੰਮ ਕਰਦੇ ਨੇ, ਅੰਦਰ ਬੈਠੀ ਸ਼ਕਤੀ ਹੈ ਤਾਂ ਸਰੀਰ ਕੰਮ ਕਰਦੇ ਨੇ। ਤੇ ਕੋਈ ਵੀ ਕੰਮ ਜਿਹੜਾ ਦੁਨਿਆਵੀ ਕੰਮ ਹੈ, ਸਰੀਰ ਨਾਲ, ਹੱਥਾਂ ਪੈਰਾਂ ਨਾਲ, ਅੰਗਾਂ ਨਾਲ ਹੋਣ ਵਾਲਾ, ਇਹ ਤੇ ਬੰਦੇ ਨੂੰ ਵੀ ਕਰਨੇ ਪੈਣੇ ਨੇ। ਲੇਕਿਨ ਕਈ ਵਾਰ ਬੰਦਾ ਮਿਹਨਤ ਕਰਦਾ ਹੈ, ਉਹਦੀ ਮਿਹਨਤ ਸਫਲ ਨਹੀਂ ਹੁੰਦੀ, ਜਾਂ ਮਿਹਨਤ ਕਰਦਾ ਹੈ, ਉਹਦਾ ਪੂਰਾ ਫਲ ਪ੍ਰਾਪਤ ਨਹੀਂ ਹੁੰਦਾ। ਕਈ ਦਫਾ ਮਿਹਨਤ ਕਰਦਾ ਹੋਇਆ ਵੀ, ਯਤਨ ਕਰਦਾ ਹੋਇਆ, ਮਨ ਵਿੱਚ ਵਿਚਾਰ ਵੀ ਹੈ ਨੇ ਕਿ ਮੈਂ ਆਪਣੇ ਜੀਵਨ ਦਾ ਸੁਧਾਰ ਕਰਾਂ, ਪਰ ਉਹ ਨਹੀਂ ਕਰ ਸਕਦਾ। ਐਸੀ ਸੂਰਤ ਵਿੱਚ ਜਦੋਂ ਅਸੀਂ ਆਪਣੇ ਆਪ ਨੂੰ ਅਸਮਰੱਥ ਮਹਿਸੂਸ ਕਰਦੇ ਹਾਂ, ਉਸ ਵੇਲੇ ਅਗਰ ਉਸ ਸਰਵ ਸ਼ਕਤੀਮਾਨ ਪ੍ਰਭੂ ਪਰਮਾਤਮਾ ਦਾ ਅਹਿਸਾਸ ਸਾਡੇ ਅੰਦਰ ਹੋਵੇ, ਉਹਦੇ ਉੱਤੇ ਪ੍ਰਤੀਤ ਵਿਸ਼ਵਾਸ ਹੋਵੇ ਕਿ ਨਹੀਂ, ਕੋਈ ਹਸਤੀ ਹੈ ਜਿਸ ਨੂੰ ਮੈਨੂੰ ਪੈਦਾ ਕੀਤਾ ਹੈ, ਜਿਸ ਨੇ ਮੇਰਾ ਸਰੀਰ ਚਲਾਇਮਾਨ ਰੱਖਿਆ ਦਾ ਹੈ, ਸਰੀਰ ਵਿੱਚ ਲੱਖਾਂ ਨਾੜੀਆਂ ਔਰ ਅੰਦਰ ਹਾਜ਼ਮੇ ਦਾ ਸਿਸਟਮ, ਬੰਦੋਬਸਤ, ਹਰ ਚੀਜ਼, ਦਿਲ, ਗੁਰਦੇ, ਦਿਮਾਗ, ਕਿਸ ਤਰ੍ਹਾਂ ਕਿਸ ਤਰ੍ਹਾਂ ਇਹ ਹਿੱਸੇ ਪੁਰਜ਼ੇ ਕੰਮ ਕਰਦੇ ਪਏ ਨੇ, ਇਹ ਮੇਰੀ ਮਰਜ਼ੀ ਨਾਲ ਨਹੀਂ ਹੋ ਰਿਹਾ, ਇਹ ਸਭ ਕੁਝ ਹੋ ਰਿਹਾ ਕੁਦਰਤ ਦੀ ਮਰਜ਼ੀ ਨਾਲ ਹੋ ਰਿਹਾ। ਤੇ ਉਸ ਕੁਦਰਤ ਦੇ ਮਾਲਕ ਕਾਦਰ ਦਾ ਵਿਸ਼ਵਾਸ ਮਨ ਵਿੱਚ ਪੈਦਾ ਹੋ ਜਾਣਾ ਤੇ ਉਹਦੇ ਲਈ ਸਿਰ ਝੁਕ ਜਾਣਾ ਅਰਦਾਸ ਦੇ ਲਈ, ਇਹ ਆਪਣੇ ਆਪ ਵਿੱਚ ਬੜੀ ਵੱਡੀ ਉਪਲਬਧੀ ਇਸ ਲਈ ਹੈ ਕਿਉਂਕਿ ਇਹ ਇੱਕ ਵਿਸ਼ਵਾਸ ਬਣਾਉਂਦੀ ਹੈ ਕਿ ਮੇਰੇ ਉੱਪਰ ਕੋਈ ਸਰਵ ਸ਼ਕਤੀਮਾਨ ਹਸਤੀ ਹੈ। ਇਹ ਨਾਸਤਿਕਤਾ ਨੂੰ ਖਤਮ ਕਰਦੀ ਹੈ, ਇਹ ਸਾਕਤਪੁਣੇ ਨੂੰ ਖਤਮ ਕਰਦੀ ਹੈ, ਜਿਹੜਾ ਅਸੀਂ ਹੁਣ ਸਾਕਤ ਕੀ ਬਿਧ ਵਿਸ਼ਾ ਵਿਚਾਰ ਕੇ ਹਟੇ ਹਾਂ ਕਿ ਸਾਕਤ ਦੀ ਕੈਸੀ ਬਿਧ ਹੁੰਦੀ ਹੈ। ਇਹ ਉਸ ਸਾਕਤਤਾ ਜਿਹੜੀ ਹੈ, ਨਾਸਤਿਕਤਾ ਹੈ, ਉਸ ਤੋਂ ਉੱਪਰ ਚੁੱਕਦੀ ਹੈ ਤੇ ਇੱਕ ਰੱਬੀ ਵਿਸ਼ਵਾਸ, ਭਰੋਸਾ ਮਨ 'ਚ ਬਣਾਉਂਦੀ ਹੈ। ਫਿਰ ਜਾ ਕੇ ਜਿਹਨੂੰ ਭਰੋਸਾ ਹੀ ਨਹੀਂ, ਜਿਹੜਾ ਮੰਨਦਾ ਹੀ ਨਹੀਂ ਕਿ ਕੋਈ ਵੱਡੀ ਚੀਜ਼ ਮੇਰੇ ਤੋਂ ਉੱਪਰ ਹੈ, ਕੋਈ ਹੋਰ ਹਸਤੀ ਹੈ ਜਿਹੜੀ ਕੋਈ ਸਬੱਬ ਬਣਾ ਕੇ, ਕੋਈ ਜ਼ਰੀਏ ਬਣਾ ਕੇ, ਕੋਈ ਢੋ ਢੁਕਾ ਕੇ ਮੇਰਾ ਕੰਮ ਸਵਾਰ ਸਕਦੀ ਹੈ, ਉਹ ਅਰਦਾਸ ਲਈ ਖੜਾ ਹੀ ਨਹੀਂ ਹੋਵੇਗਾ। ਤੋ ਲਿਹਾਜ਼ਾ ਅਰਦਾਸ ਲਈ ਮਨ ਤਿਆਰ ਹੋ ਜਾਣਾ ਆਪਣੇ ਆਪ ਵਿੱਚ ਬੜੀ ਵੱਡੀ ਉਪਲਬਧੀ ਹੈ। ਇਹਦੇ ਰਾਹੀਂ ਅਸੀਂ ਉਸ ਪਰਮਾਤਮਾ ਵਿੱਚ ਸਾਡਾ ਵਿਸ਼ਵਾਸ ਬਣਦਾ ਹੈ, ਭਰੋਸਾ ਬਣਦਾ ਹੈ ਕਿ ਉਹ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਔਰ ਸਰਬ ਕਲਾ ਸਮਰੱਥ ਉਹ ਹੈ, ਕਰਨ ਕਾਰਨ ਸਮਰੱਥ ਕੇਵਲ ਉਹ ਪਰਮਾਤਮਾ ਹੀ ਹੈ। ਅਸੀਂ ਇਹ ਵਿਸ਼ਾ ਵੀ ਵਿਚਾਰ ਰਹੇ ਹਾਂ, ਕਰਨ ਕਾਰਨ ਸਮਰੱਥ ਉਹ ਪਰਮਾਤਮਾ ਹੈ, ਇਨਸਾਨ ਨਹੀਂ। ਕਿਰਤ ਕਮਾਵਨ ਸ਼ੁਭ ਅਸ਼ੁਭ ਕੀਨੇ ਤਿਨ ਪ੍ਰਭ ਆਪ। ਇਹ ਸ਼ੁਭ ਅਸ਼ੁਭ ਸਾਰੇ ਕਰਮ ਕਰਵਾਉਣ ਵਾਲਾ ਉਹ ਪਰਮਾਤਮਾ ਆਪ ਹੀ ਹੈ, ਕਰਤਾ ਪੁਰਖ ਹੈ, ਸ੍ਰਿਸ਼ਟੀ ਦਾ ਕਰਤਾ, ਕ੍ਰੀਏਟਰ, ਔਰ ਫਿਰ ਇਹਦੇ ਵਿੱਚ ਸਮਾਇਆ ਪੁਰਖ ਹੋ ਕੇ ਹਰ ਸਰੀਰ ਕੋਲੋਂ ਉਹ ਆਪੇ ਹੀ ਕੰਮ ਕਰਵਾ ਰਿਹਾ। ਸਰੀਰ 'ਚ ਬੈਠੀ ਉਹਦੀ ਆਤਮਾ ਹੀ ਸਾਰੇ ਕੰਮ ਕਰ ਰਹੀ ਹੈ। ਮਨ ਵੀ ਉਸੇ ਦਾ ਬਣਾਇਆ, ਅਸੀਂ ਤੇ ਆਪਣੀ ਮਰਜ਼ੀ ਨਾਲ ਮਨ ਨਹੀਂ ਬਣਾ ਸਕਦੇ ਬਈ, ਸਾਡਾ ਦਿਮਾਗ ਅਸੀਂ ਆਪੇ ਨਹੀਂ ਬਣਾ ਸਕਦੇ। ਦਿਮਾਗ ਵੀ ਜਿਹੜਾ ਮਨ ਕੰਮ ਕਰਦਾ ਹੈ, ਸਾਡੇ ਸੁਭਾਅ ਸੰਸਕਾਰ, ਉਹ ਵੀ ਤੇ ਅਸੀਂ ਆਪਣੇ ਆਪ ਨਹੀਂ ਬਣਾ ਸਕਦੇ ਜਾਂ ਬਦਲ ਨਹੀਂ ਸਕਦੇ ਹਾਂ। ਉਹ ਵੀ ਉਹਦੇ ਵਿੱਚ ਵੀ ਪਰਮਾਤਮਾ ਦਾ ਹੀ ਕੋਈ ਮਿਹਰ ਹੈ, ਪਰਮਾਤਮਾ ਦੀ ਬਖਸ਼ਿਸ਼, ਉਹਦਾ ਹੀ ਰੱਬੀ ਹੁਕਮ ਚੱਲਦਾ ਹੈ। ਔਰ ਸਭ ਅਸੀਂ ਹੁਕਮ ਦੇ ਹੁਕਮ ਹੈ, ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਅਸੀਂ ਉਸਦੇ ਹੁਕਮ ਤੋਂ ਬਾਹਰ ਨਹੀਂ ਹਾਂ। ਉਹਦਾ ਜਿਹੜਾ ਲਾ ਆਫ ਨੇਚਰ ਹੈ, ਕੁਦਰਤੀ ਜਿਹੜਾ ਕਾਨੂੰਨ ਹੈ, ਉਸ ਤੋਂ ਬਾਹਰ ਕੋਈ ਵੀ ਨਹੀਂ ਹੈ, ਨਾਸਤਿਕ ਵੀ ਨਹੀਂ ਹੈ। ਨਾਸਤਿਕ ਬੇਸ਼ੱਕ ਇਹ ਆਖੀ ਜਾਏ ਕਿ ਮੈਂ ਰੱਬ ਨੂੰ ਨਹੀਂ ਮੰਨਦਾ, ਮੈਂ ਕੁਦਰਤ ਨੂੰ ਨਹੀਂ ਮੰਨਦਾ, ਲੇਕਿਨ ਮੰਨਦਾ ਹੈ, ਉਹ ਵੀ ਮੰਨਦਾ ਹੈ। ਕੋਈ ਨਾਸਤਿਕ ਨੂੰ ਕੋਈ ਆਖੇ ਕਿ ਲੈ ਬਈ ਤੂੰ ਕੁਦਰਤ ਦਾ ਸਿਸਟਮ ਹੈ ਕਿ ਮਾਤ ਪਿਤਾ ਬਿਨ ਬਾਲ ਨਾ ਹੋਈ, ਤੂੰ ਮਾਤਾ ਪਿਤਾ ਬਿਨਾਂ ਜੰਮ ਕੇ ਦਿਖਾ, ਮਾਤਾ ਬਿਨ ਪਿਤਾ ਬਿਨਾਂ ਕੋਈ ਬੱਚਾ ਪੈਦਾ ਕਰਕੇ ਦੱਸ। ਮਾਤਾ ਅੱਜ ਜਿਹੜੇ ਟੈਸਟ ਟਿਊਬ ਰਾਹੀਂ ਜਾਂ ਹੋਰ ਤਰੀਕੇ ਨਾਲ ਅਸੀਂ ਬੱਚੇ ਬਣਾ ਰਹੇ ਹਾਂ ਸਾਇੰਸੀ ਤਰੀਕੇ ਨਾਲ, ਉਹਦੇ ਵਿੱਚ ਮਾਤਾ ਪਿਤਾ ਦੇ ਅੰਸ਼ ਦੀ ਲੋੜ ਪੈਂਦੀ ਹੈ।
ਕੁਦਰਤ ਦੀ ਚੀਜ਼ ਨੂੰ ਉੱਥੇ ਵੀ ਮੰਨਣਾ ਪੈਂਦਾ ਹੈ। ਕੋਈ ਨਾਸਤਿਕ ਕਹਿ ਸਕਦਾ ਹੈ, ਨਹੀਂ ਜੀ, ਮੈਂ ਮਰਾਂਗਾ ਨਹੀਂ, ਮੈਂ ਸਦਾ ਜਿੰਦਾ ਰਵਾਂਗਾ। ਰੱਬ ਦਾ ਨਿਯਮ ਹੈ, ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀ ਹੈ। ਇਹ ਨਿਯਮ ਉਹਦੇ ਤੇ ਵੀ ਲਾਗੂ ਹੁੰਦਾ ਹੈ। ਕੋਈ ਨਾਸਤਿਕ ਆਖੇ ਜੀ ਮੈਂ ਭੁੱਖ ਨੂੰ ਜਿੱਤ ਲਵਾਂਗਾ, ਮੈਨੂੰ ਕਦੇ ਭੁੱਖ ਨਹੀਂ ਲੱਗੇਗੀ, ਮੈਨੂੰ ਕਦੇ ਪਿਆਸ ਨਹੀਂ ਲੱਗੇਗੀ, ਮੈਂ ਅੰਨ ਪਾਣੀ ਤੋਂ ਬਿਨਾਂ ਜੀ ਸਕਾਂਗਾ, ਬੜਾ ਮੁਸ਼ਕਿਲ ਹੈ। ਕੁਝ ਨਾ ਕੁਝ ਖਾਣਾ ਪੈਣਾ ਉਸਨੂੰ, ਕੁਝ ਤਰਲ ਪਦਾਰਥ, ਕੁਝ ਦੂਸਰੇ ਠੋਸ ਪਦਾਰਥ ਵੀ ਉਹਨੂੰ ਖਾਣੇ ਪੈਣੇ ਨੇ, ਰੱਬੀ ਹੁਕਮ ਹੈ। ਕੋਈ ਆਖੇ ਜੀ ਮੈਂ ਅੱਖਾਂ ਨਾਲ ਨਹੀਂ ਦੇਖਾਂਗਾ, ਮੈਂ ਨੱਕ ਨਾਲ ਦੇਖਾਂਗਾ, ਮੈਂ ਕੰਨਾਂ ਨਾਲ ਨਹੀਂ ਸੁਣਾਂਗਾ, ਮੈਂ ਅੱਖਾਂ ਨਾਲ ਸੁਣਾਂਗਾ, ਐਸਾ ਨਹੀਂ ਕਰ ਸਕਦਾ। ਕੁਦਰਤ ਨੇ ਜੈਸਾ ਜਿਸਮ ਬਣਾਇਆ ਹੈ, ਉਹ ਜੈਸੇ ਜੈਸੇ ਉਹਨਾਂ ਅੰਗਾਂ ਦੇ ਕੰਮ ਨੇ, ਉਹਦੇ ਆਧਾਰ ਤੇ ਹੀ ਅਸੀਂ ਕੁਝ ਕਰ ਸਕਦੇ ਹਾਂ। ਕੁਦਰਤ ਦੇ ਉਲਟ ਅਸੀਂ ਕੁਝ ਨਹੀਂ ਕਰ ਸਕਦੇ ਹਾਂ। ਬਹੁਤ ਸਾਰੇ ਕੰਮ ਜਿਹੜੇ ਅਸੀਂ ਕੁਦਰਤ ਦੇ ਉਲਟ ਕਰਨ ਦੀ ਕੋਸ਼ਿਸ਼ ਕਰਦੇ ਹਾਂ ਨਾ, ਤੋ ਉਹ ਧਰਮ ਦੇ ਅਗੇਂਸਟ ਹੋ ਜਾਂਦੇ, ਧਰਮ ਦੇ ਖਿਲਾਫ ਹੋ ਜਾਂਦੇ ਨੇ। ਉਹਨਾਂ ਦੇ ਕਾਰਨ ਹੀ ਸੰਸਾਰ ਸਾਰੇ ਵਿੱਚ ਉਥਲ ਪੁਥਲ ਮਚੀ ਹੋਈ ਹੈ। ਅੱਜ ਜਿਹੜਾ ਬੰਦਾ ਅਸੀਂ ਕੁਦਰਤ ਨਾਲ ਛੇੜਛਾੜ ਕਰਦੇ ਹਾਂ, ਕੁਦਰਤ ਦੇ ਭਾਣੇ ਨੂੰ ਨਹੀਂ ਮੰਨਦੇ, ਹੁਕਮ ਨੂੰ ਨਹੀਂ ਮੰਨਦੇ, ਰੱਬ ਦਾ ਡਰ ਖੌਫ ਸਾਡੇ ਦਿਲਾਂ 'ਚ ਨਹੀਂ ਹੈ। ਇਸ ਵਾਸਤੇ ਦੁਨੀਆ ਦੇ ਉੱਤੇ ਜਿਤਨੇ ਜ਼ੁਲਮ ਸਿਤਮ, ਕਤਲੋ ਗਾਰਤ, ਜੰਗ ਜਦਲ, ਜੋ ਕੁਝ ਵੀ ਚੱਲ ਰਿਹਾ ਹੈ, ਇਹ ਸਭ ਇਸੇ ਕਾਰਨ ਚੱਲ ਰਿਹਾ ਕਿ ਕੋਈ ਨਾ ਕੋਈ ਇਨਸਾਨ ਦੀ ਆਪਣੀ ਮਨੋਬਿਰਤੀ, ਆਪਣੀ ਖੁਦਗਰਜ਼ੀ, ਆਪਣੀ ਲੋਭ ਲਾਲਚ, ਉਹਦੇ ਕਾਰਨ ਉਹ ਕੋਈ ਨਾ ਕੋਈ ਕਿਸੇ ਨਾਲ ਮੂੰਹ ਲਾਈ ਬੈਠਾ ਹੈ, ਮੱਥਾ ਲਾਈ ਬੈਠਾ ਹੈ। ਤੋ ਇਸ ਲਈ ਕੁਦਰਤ ਵਿੱਚ ਚੱਲਣਾ, ਰੱਬ ਦੇ ਹੁਕਮ ਵਿੱਚ ਚੱਲਣਾ, ਇਹ ਸੰਸਾਰ ਨੂੰ ਸਵਰਗ ਬਣਾਉਂਦਾ ਹੈ। ਉਹਨੂੰ ਨਾ ਮੰਨਣਾ ਹੀ ਇਸ ਸੰਸਾਰ ਨੂੰ ਇਨਸਾਨ ਨਰਕ ਬਣਾਉਂਦਾ ਹੈ। ਉਸ ਕੁਦਰਤ ਦੇ ਖਿਲਾਫ ਚੱਲ ਕੇ, ਕੁਦਰਤ ਦੇ ਖਿਲਾਫ ਜਦੋਂ ਚੱਲਦੇ ਹਾਂ ਤੇ ਫਿਰ ਉਹਦੀ ਸਜ਼ਾ ਮਿਲਦੀ ਹੈ। ਉਹ ਫਿਰ ਕੁਦਰਤ ਵੱਲੋਂ ਸਾਨੂੰ ਸਜ਼ਾ ਮਿਲਦੀ ਹੈ, ਉਹਦੇ ਮਾੜੇ ਨਤੀਜੇ ਨਿਕਲਦੇ ਨੇ। ਇਸ ਲਈ ਇਹ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੈ ਕਿ ਸਰਬ ਕਲਾ ਸਮਰੱਥ ਉਹ ਪਰਮਾਤਮਾ ਹੀ ਹੈ, ਕਰਨ ਕਾਰਨ ਸਮਰੱਥ ਹੀ ਉਹ ਪਰਮਾਤਮਾ ਹੀ ਹੈ। ਅਸੀਂ ਅਗਰ ਕਿਸੇ ਕੰਮ ਵਿੱਚ ਸਫਲ ਹੁੰਦੇ ਹਾਂ, ਇਹਦੇ ਵਿੱਚ ਵੀ ਉਹਦੀ ਹੀ ਮਿਹਰ ਹੁੰਦੀ ਹੈ, ਉਹਦੀ ਕਿਰਪਾ ਹੁੰਦੀ ਹੈ, ਉਸ ਤੋਂ ਬਿਨਾਂ ਕੋਈ ਸਫਲ ਨਹੀਂ ਹੋ ਸਕਦਾ। ਔਰ ਈਵਨ ਇੱਥੇ ਤੱਕ ਗੁਰਬਾਣੀ ਕਹਿੰਦੀ ਹੈ ਕਿ ਜੈਸਾ ਧੁਰ ਤੋਂ ਉਸਨੇ ਲਿਖ ਪਾਇਆ ਹੁੰਦਾ ਸਾਡੇ ਕਰਮਾਂ ਵਿੱਚ, ਅਸੀਂ ਵੈਸੇ ਹੀ ਬਣਦੇ ਹਾਂ। ਉਹ ਵੈਸਾ ਹੀ ਬਣਨ ਲਈ ਸਾਨੂੰ ਪ੍ਰੇਰਣਾ ਮਿਲਦੀ ਹੈ, ਵੈਸਾ ਬਣਨ ਲਈ ਸਾਡਾ ਦਿਲ ਵੀ ਕਰਦਾ ਹੈ, ਦਿਮਾਗ ਵੀ ਕਰਦਾ ਹੈ, ਵੈਸੇ ਹੀ ਢੋ ਵੀ ਢੁਕਦੇ ਜਾਂਦੇ ਨੇ, ਵੈਸੇ ਹੀ ਸਬੱਬ ਵੀ ਬਣਦੇ ਜਾਂਦੇ ਨੇ। ਤੋ ਲਿਹਾਜ਼ਾ ਇਹ ਅਰਦਾਸ ਵਿੱਚ ਵਿਸ਼ਵਾਸ ਬਣ ਜਾਣਾ, ਇਹ ਬਹੁਤ ਜ਼ਰੂਰੀ ਹੈ। ਤੋ ਗੁਰਬਾਣੀ ਵਿੱਚ ਬਾਰ-ਬਾਰ ਅਰਦਾਸ ਕਰਨ ਦੀ ਤਾਕੀਦ ਕੀਤੀ ਗਈ ਹੈ, ਹਰਿ ਆਪੇ ਮਾਤਾ ਆਪੇ ਪਿਤਾ ਜਿਨ ਜੀਉ ਉਪਾਇ ਜਗਤ ਦਿਖਾਇਆ। ਉਹ ਪਰਮਾਤਮਾ ਸਭ ਦਾ ਸਾਂਝਾ ਮਾਤਾ ਪਿਤਾ ਹੈ, ਉਸੇ ਨੇ ਇਹ ਜੀਵ ਪੈਦਾ ਕੀਤਾ, ਜਗਤ ਦਿਖਾਇਆ ਹੈ ਤੇ ਸਾਡੀਆਂ ਸਾਰੀਆਂ ਸਮਰੱਥਾਂ ਉਹ ਉਸ ਦੇ ਆਧਾਰਿਤ ਹਨ, ਉਹਦੇ ਉਹੀ ਉਹਦਾ ਆਧਾਰ ਹੈ। ਤੇ ਉਸ ਨੂੰ ਮਾਤਾ ਪਿਤਾ ਮੰਨ ਕੇ ਉਹਦੇ ਕਹੇ ਵੇ ਵਿੱਚ ਚੱਲੀਏ, ਉਹਦੇ ਹੁਕਮ ਵਿੱਚ ਚੱਲੀਏ ਤੇ ਇਹ ਸੰਸਾਰ ਸਵਰਗ ਬਣ ਸਕਦਾ ਹੈ, ਕਿਉਂਕਿ ਉਹ ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ। ਉਹ ਸਾਡਾ ਮਾਲਕ ਹੈ ਔਰ ਅਸੀਂ ਉਹਦੇ ਅਧੀਨ ਰਹਿ ਕੇ, ਉਹਦੀ ਭੈ ਭਾਵਨਾ ਵਿੱਚ ਰਹਿ ਕੇ, ਉਹਦੇ ਹੁਕਮ ਵਿੱਚ ਤੁਰ ਕੇ ਹੀ ਸੰਸਾਰ ਨੂੰ ਸੁਖੀ ਕਰ ਸਕਦੇ ਹਾਂ, ਆਪਣਾ ਜੀਵਨ ਸੁਖੀ ਕਰ ਸਕਦੇ ਹਾਂ। ਕੱਲ੍ਹ ਅਸੀਂ ਇਸ ਵਿਸ਼ੇ ਨੂੰ ਅੱਗੇ ਤੋਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।